ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਆਪਣੇ ਫਾਰਮ ਦੇ ਉੱਤੇ ਵੀਰ ਮੋਗਾ ਜ਼ਿਲ੍ਹਾ ਪਿੰਡ ਬਮਬੀਹਾ ਭਾਈਕਿਆਂ ਤੋਂ ਪਹੁੰਚੇ ਹੋਏ ਨੇ। ਤਾਂ ਇਹ ਵੀਰ ਡਾਕਟਰ ਸਮਿਤ ਗੁੱਜਰ ਜੀ ਦੀ ਵੀਡੀਓ ਦੇਖੀ, ਤਾਂ ਦੇਖਣ ਤੋਂ ਬਾਅਦ ਹੀ ਆਪਣੇ ਘਰ ਆਪਣੇ ਛੋਟੇ ਜਿਹੇ ਫਾਰਮ ਦੇ ਉੱਤੇ ਦੇਖਣ ਵਾਸਤੇ ਆਏ ਹੋਏ ਨੇ। ਵੀਰਾਂ ਨਾਲ ਤੁਹਾਡੀ ਜਾਣ ਪਛਾਣ ਜ਼ਰੂਰ ਕਰਾਵਾਂਗੇ। ਤੇ ਵੀਰ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਥੋੜ੍ਹਾ ਜਿਹਾ ਜ਼ਰੂਰ ਚਾਨਣਾ ਪਾਓ, ਕਿੱਥੋਂ ਆਏ ਹੋ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਬੰਬੀਹਾ ਭਾਈ ਤੋਂ ਆਏ ਜੀ। ਹਾਂਜੀ। ਵੀਡੀਓ ਵੇਖੀ ਸੀ। ਬਾਕੀ ਆਪਣਾ ਉਹ ਪਹਿਲਾਂ ਦਾ ਆਪਣਾ ਮੋਹ ਪ੍ਰੇਮ ਹੈਗਾ।
ਹਾਂਜੀ ਹਾਂਜੀ। ਤੇ ਵੀਰ ਜੀ, ਜ਼ਰੂਰ ਦੱਸੋ ਚੰਗੇ ਨੇ ਜਾਂ ਮਾੜੇ ਨੇ, ਆਪਣੇ ਜ਼ਰੂਰ ਪਸ਼ੂਆਂ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ ਵੀ ਤੁਹਾਨੂੰ। ਬਾਬਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਜ਼ਰੂਰ ਦੱਸੋ ਜੀ, ਤੁਹਾਡਾ ਵੀ ਆਪਣੀ ਉਮਰ ਦੇ ਹਿਸਾਬ ਨਾਲ ਤਜਰਬਾ ਗਾ ਵੀ ਕਿੱਦਾਂ ਦੇ ਪਸ਼ੂ ਲੱਗੇ ਤੁਹਾਨੂੰ ਜੀ?
ਪਸ਼ੂ ਬਹੁਤ ਵਧੀਆ ਲੱਗੇ ਜੀ, ਬਹੁਤ ਵਧੀਆ ਜੀ।
ਅੱਛਾ ਜੀ। ਬਾਈ ਜੀ, ਸਿਰਫ ਆਪਾਂ ਨੂੰ ਕਿਸਾਨ ਨੂੰ ਆਪਣੀ ਖੇਤੀ ਇਕੱਲੀ ਨਹੀਂ ਬਚਾਉਂਦੀ, ਉਹਦੇ ਨਾਲ ਆਪਾਂ ਨੂੰ ਸਾਈਡ ਬਿਜ਼ਨਸ ਦਾ ਧੰਦਾ ਅਪਣਾਉਣਾ ਜ਼ਰੂਰ ਪਊਗਾ, ਕਿਉਂਕਿ ਜੇ ਆਪਾਂ ਨੇ ਆਪਣੀ ਖੇਤੀ ਦੇ ਵਿੱਚ ਹੀ ਕਾਮਯਾਬ ਹੋਣਾ ਗਾ। ਕਿਉਂ ਖੇਤੀ ਤਾਂ ਆਪਣੇ 6 ਮਹੀਨਿਆਂ ਬਾਅਦ ਫਸਲ ਆਉਂਦੀ ਆ, ਜਿਹੜਾ ਇਹ ਪਸ਼ੂ ਤਾਂ ਧਨ ਆ, ਇਹ ਆਪਾਂ ਨੂੰ ਡੇਲੀ ਦੀ ਡੇਲੀ ਇਨਕਮ ਦਿੰਦਾ ਗਾ। ਜੇ ਆਪਾਂ ਆਪਣੇ ਘਰੇ ਚੰਗੀ ਨਸਲ ਦੇ ਉੱਤੇ ਕੰਮ ਕਰਾਂਗੇ, ਬਰੀਡ ਦੇ ਉੱਤੇ ਕੰਮ ਕਰਾਂਗੇ, ਤਾਂ ਆਪਾਂ ਆਪਣੇ ਫਾਰਮ ਨੂੰ ਅੱਗੇ ਵਧਾ ਸਕਦੇ ਹਾਂ ਤੇ ਦੁੱਧ ਦੇ ਵਿੱਚੋਂ ਪ੍ਰੋਫਿਟ ਲੈ ਸਕਦੇ ਹਾਂ। ਤਾਂ ਵੀਰ, ਆਪਾਂ ਛੋਟੇ ਜਿਹੇ ਲੈਵਲ 'ਤੇ ਹੀ ਕੰਮ ਸਟਾਰਟ ਕੀਤਾ ਗਾ, ਜੇ ਪਰਮਾਤਮਾ ਦੀ ਕਿਰਪਾ ਹੋਈ ਤਾਂ ਆਪਾਂ ਉੱਚੇ ਲੈਵਲ 'ਤੇ ਵੀ ਲੈ ਕੇ ਜਾਵਾਂਗੇ। ਅੱਜ ਆਪਾਂ ਨੂੰ ਬੜੀ ਖੁਸ਼ੀ ਹੋਈ ਕਿ ਆਪਣੇ ਘਰ ਵੀਰ ਜੀ ਆਏ ਨੇ ਤੇ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖਣ ਵਾਲਿਆਂ ਨੂੰ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ, ਉੱਥੇ ਬਹਿੰਦੇ ਹਾਂ, ਚਾਹ ਪਾਣੀ।